ਜੀ, ਮੈਂ RUPINDER RIMPI ਦੋ ਲਾਈਨਾਂ ਸਾਂਝੀਆਂ ਕਰਦੀ ਹਾਂ ਤੁਹਾਡੇ ਨਾਲ, ਤੁਸੀਂ ਦੱਸਣਾ ਵੀ ਕਿਹੜੇ ਸਿੰਗਰ ਦਾ ਗੀਤ ਹੈ ਇਹ। ਤੈਨੂੰ ਪਰਖ ਨਹੀਂ ਨੀ ਸਾਨੂੰ ਹਰਖ ਨਹੀਂ, ਤੈਨੂੰ ਪਰਖ ਨਹੀਂ ਨੀ ਸਾਨੂੰ ਹਰਖ ਨਹੀਂ, ਹੁਣ ਤੇਰੇ ਉੱਤੇ ਕਾਹਦਾ ਸਾਡਾ ਜ਼ੋਰ, ਨੀ ਸਾਡੇ ਹੱਥੋਂ ਜਾਣ ਵਾਲੀਏ, ਤੈਨੂੰ ਸਾਧ ਲਿਜਾਣ ਚਾਹੇ ਚੋਰ, ਨੀ ਸਾਡੇ ਹੱਥੋਂ ਜਾਣ ਵਾਲੀਏ। ਜਦੋਂ ਸਾਡੀ ਤੂੰ ਹੁੰਦੀ ਸੀ ਤੈਨੂੰ ਰੋਕਿਆ ਵੀ ਸੀਗਾ, ਜਿੱਥੋਂ ਬੁਰਾ ਲੱਗਦਾ ਸੀ ਉੱਥੋਂ ਠੋਕਿਆ ਵੀ ਸੀਗਾ। ਜਦੋਂ ਸਾਡੀ ਤੂੰ ਹੁੰਦੀ ਸੀ ਤੈਨੂੰ ਰੋਕਿਆ ਵੀ ਸੀਗਾ, ਜਿੱਥੋਂ ਬੁਰਾ ਲੱਗਦਾ ਸੀ ਉੱਥੋਂ ਟੋਕਿਆ ਵੀ ਸੀਗਾ। ਹੁਣ ਟੋਕਣਾ ਨੀ ਸੱਚੀ ਤੈਨੂੰ ਟੋਕਣਾ ਨੀ, ਹੁਣ ਟੋਕਣਾ ਨੀ ਤੈਨੂੰ ਅਸੀਂ ਹੋਰ, ਨੀ ਸਾਡੇ ਹੱਥੋਂ ਜਾਣ ਵਾਲੀਏ, ਤੈਨੂੰ ਸਾਧ ਲਿਜਾਣ ਚਾਹੇ ਚੋਰ, ਨੀ ਸਾਡੇ ਹੱਥੋਂ ਜਾਣ ਵਾਲੀਏ।